A N B A I ਸਾਲਾਨਾ ਸੰਮੇਲਨ ਦੋ ਹਜ਼ਾਰ ਪੱਚੀ, ਦੋ ਦਿਨਾਂ ਦਾ ਰਾਸ਼ਟਰੀ ਸਤ੍ਹਾ ਪ੍ਰੋਗਰਾਮ ਕੋਲਕਾਤਾ ਦੇ ਟਾਟਾ ਮੈਡੀਕਲ ਸੈਂਟਰ ਵਿੱਚ ਸਫਲਤਾਪੂਰਵਕ ਆਯੋਜਿਤ ਕੀਤਾ ਗਿਆ। A N B A I ਪੱਛਮੀ ਬੰਗਾਲ, ਓਡੀਸ਼ਾ ਅਤੇ ਉੱਤਰ ਪੂਰਬ ਚੈਪਟਰ ਵੱਲੋਂ ਆਯੋਜਿਤ ਇਸ ਸੰਮੇਲਨ ਨੇ ਉਹਨਾਂ ਪੇਸ਼ੇਵਰਾਂ ਨੂੰ ਇਕੱਠਾ ਕੀਤਾ ਜੋ ਮੈਡੀਕਲ ਸਿੱਖਿਆ ਵਿੱਚ ਉਤਕ੍ਰਿਸ਼ਟਤਾ ਲਈ ਵਚਨਬੱਧ ਹਨ। A N B A I ਸਾਲਾਨਾ ਸੰਮੇਲਨ ਪੇਸ਼ੇਵਰਾਂ ਲਈ ਗਿਆਨ ਸਾਂਝਾ ਕਰਨ, ਵਿਚਾਰਾਂ ਦਾ ਆਦਾਨ-ਪ੍ਰਦਾਨ ਕਰਨ ਅਤੇ ਮੈਡੀਕਲ ਸਿੱਖਿਆ ਵਿੱਚ ਉਤਕ੍ਰਿਸ਼ਟਤਾ ਨੂੰ ਸਵੀਕਾਰ ਕਰਨ ਦਾ ਮੰਚ ਹੈ। ਇਸ ਪ੍ਰੋਗਰਾਮ ਨੇ ਐਸੋਸੀਏਸ਼ਨ ਦੀ ਖੇਤਰ ਵਿੱਚ ਨਵੀਨਤਾ ਅਤੇ ਸਹਿਯੋਗ ਨੂੰ ਉਤਸ਼ਾਹਿਤ ਕਰਨ ਦੀ ਵਚਨਬੱਧਤਾ ਨੂੰ ਉਜਾਗਰ ਕੀਤਾ। ਇਸ ਦੌਰਾਨ ਡਾਕਟਰ ਅਮਨਦੀਪ ਕੌਰ, ਪ੍ਰੈਜ਼ੀਡੈਂਟ ਨਾਰਥ ਜ਼ੋਨ, ਨੇ ਆਪਣੀ ਹਾਜ਼ਰੀ ਨਾਲ ਮੰਚ ਦੀ ਸ਼ੋਭਾ ਵਧਾਈ। ਸੰਮੇਲਨ ਨੇ ਖੇਤਰ ਵਿੱਚ ਉਤਕ੍ਰਿਸ਼ਟ ਯੋਗਦਾਨਾਂ ਨੂੰ ਵੀ ਸਵੀਕਾਰਿਆ, ਜਿਸ ਵਿੱਚ ਡਾਕਟਰ ਅਵਤਾਰ ਸਿੰਘ ਨੂੰ ਡਿਸਟਿੰਗੁਇਸ਼ਡ ਟੀਚਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਡਾਕਟਰ ਅਵਤਾਰ ਸਿੰਘ ਨੂੰ ਡੀਐਨਬੀ ਪ੍ਰੋਗਰਾਮ ਰਾਹੀਂ ਆਰਥੋਪੈਡਿਕ ਸਿੱਖਿਆ ਅਤੇ ਟ੍ਰੇਨਿੰਗ ਵਿੱਚ ਉਤਕ੍ਰਿਸ਼ਟ ਯੋਗਦਾਨ ਲਈ ਸਵੀਕਾਰਿਆ ਗਿਆ ਅਤੇ doctor Krishnan Srinivasan, consultant plastic surgery, ਨੂੰ ਯੰਗ ਅਚੀਵਰ ਅਵਾਰਡ ਪ੍ਰਾਪਤ ਹੋਇਆ।